ਆਹ ਦੋਸਤੋ ਇੰਡIAN ਆਰਡੀਨੈਂਸ ਫੈਕਟਰੀ ਦੀ 12 ਬੋਰ ਦਾ ਆਹ ਫਾਇਰ ਆ ਤੁਸੀਂ ਦੇਖੋ 55 ਮਮ 30 ਗ੍ਰਾਮ ਸਪੈਸ਼ਲ ਲਿਖਿਆ ਹੋਇਆ ਦਿੱਤੇ ਤੇ ਇਹ ਤੁਸੀਂ ਦੇਖ ਲਓ ਆਹ ਭਾਰਤ ਦੇਸ਼ ਦੇ ਕਿਸਾਨ ਜਿਹੜੇ ਅੰਨ ਦਾ ਤਕਵਾਉਂਦੇ ਆ ਉਹਨਾਂ ਉੱਤੇ ਆਹ 12 ਬੋਰ ਦੇ ਫਾਇਰ ਆ ਜਿਹੜੇ ਉਹਨਾਂ ਦਾ ਫਾਇਰ ਖੋਲ ਰਿਹਾ ਸਿੱਧਾ ਡਾਇਰੈਕਟ ਕਿਸਾਨਾਂ ਤੇ ਆਹ ਦੇਖੋ ਜੀ ਆਹ ਆ ਇਹਦੇ ਚ ਕੈਮੀਕਲ ਡੱਲ ਵੀ ਰਿਹਾ ਥੱਲੇ ਆ ਅੱਤਰੂ ਗੈਸ ਵਾਲਾ ਤੇ ਜਦੋਂ ਇਹ ਆਉਂਦਾ ਗੋਲੀ ਵਾਂਗੂ ਆਉਂਦਾ ਜਿਹਦੇ ਵੱਜੇ ਲਤਵਾਂ ਦੀ ਤੋੜਨ ਦੀ ਪੱਕੀ ਗਰੰਟੀ ਆ ਫਿਰ ਆ ਕਿੱਲ ਸਾਡੇ ਉਤੇ ਗੱਡੇ ਗਏ ਸੀ ਆਹਾਂ ਕਿੱਲ ਗੱਡੇ ਜਿਹੜੇ ਕਿਸਾਨਾਂ ਨੇ ਸਾਰੇ ਪੱਕਲੇ ਆ ਤਾਂ ਤੇ ਸਭ ਤੋਂ ਵੱਡੀ ਗੱਲ ਫਿਰ ਆ ਤੀਜੀ ਦੇਖੋ ਆ ਰਾਕਟ ਲਾਂਚਰ ਸਾਡੇ ਤੇ ਲਾਂਚ ਕੀਤਾ ਗਿਆ ਦੇਖੋ ਜੀ ਆ ਸਿਵਿਲਿਅਨਾਂ ਤੇ ਆ ਕਰ ਰਹੇ ਆ ਕੌਣ ਜਵਾਬ ਦੇ ਇਹਨਾਂ ਦਾ ਦੱਸੋ ਅਗਲਾ ਕਹਿੰਦਾ ਕਾਨੂੰਨ ਦਾ ਰਾਜ ਆ ਇੱਥੇ ਡੈਮੋਕ੍ਰੇਸੀ ਆ ਕਿਹੜੀ ਡੈਮੋਕ੍ਰੇਸੀ ਆ ਬਾਈ ਆਹ ਮਾਰਦੇ ਆ ਆਜੇ ਆਹਦਾ ਖਾਲੀ ਵੀ ਵੱਜ ਜੇ ਨਾ ਕੱਲਾ ਕਿਸੇ ਦੇ ਤੇ ਬੰਦਾ ਕਿਉਂ ਨਾ ਮਰੂਗਾ ਯਾਰ ਜਿਹਦੇ ਵੱਜਿਆ ਦੱਸੋ ਹਜੇ ਜਿਹੜੇ ਸ਼ਰਿਆਂ ਦੇ ਭਰੇ ਹੋਏ ਪਲਾਸਟਿਕ ਦੇ ਆ ਨਾ ਉਹ ਇੱਧਰ ਜਥੇਬੰਦੀ ਨੂੰ ਅੱਗੇ ਦੇਤੀ ਐ ਅੱਜ ਜੇ ਕੋਈ ਪ੍ਰਸ਼ਾਸਨ ਨਾਲ ਮੀਟਿੰਗ ਹੋ ਗਈ ਜਾਂ ਸਰਕਾਰ ਨਾਲ ਹੋ ਗਈ ਸਾਡੇ ਆਗੂ ਆ ਉੱਥੇ ਰੱਖਣਗੇ ਸ਼ਰਿਆਂ ਦੇ ਭਰੇ ਹੋਏ ਵੀ ਸੀਗੇ ਵੀ ਜਿਹੜੇ ਕੱਲੇ ਸ਼ਰਿਆਂ ਨਾਲ ਭਰ ਕੇ ਬਲੂਗ ਘਟੋਗਟ ਵੀ 200 ਕਿਸਾਨ ਸਾਡਾ ਜ਼ਖਮੀ ਹੋ ਚੁੱਕਿਆ ਤੂੰ ਪਹਿਲਾਂ ਕਈ ਦਾ ਸੀਰੀਅਸ ਆ ਰਜਿੰਦਰਾ ਹਸਪੀਟਲ ਪਟਿਆਲੇ ਰੈਫਰ ਕਰਦੇ ਆ ਬਹੁਤ ਸੀਰੀਅਸ ਆ ਗਲਿਆਂ ਚ ਵਿੱਚ ਕਈ ਬੰਨਿਆਂ ਦੇ ਸੋਜਾਂ ਆ ਗਈਆਂ ਤੇ ਭਈਆ ਜਿਹੜਾ ਧੂਆਂ ਮਤਲਬ ਕਿ ਮੈਂ ਬੋਲਣਾ ਵੀ ਨਹੀਂ ਚਾਹੁੰਦਾ ਜੋ ਅੰਦਰ ਜਾਂਦਾ ਨਾ ਤੇ ਫਲੱਟ ਜਿਉਂ ਜਾਂਨੇ ਉਹਦੋਂ ਵੀ ਥਮ ਜਾਂਦਾ ਐਡਾ ਪਤਾ ਨਹੀਂ ਕਿੰਨਾ ਕਹਿੰਦਾ ਇਹ ਚੀਜ਼ ਕੀ ਕੈਮੀਕਲ ਆ ਬੰਦਾ ਮਤਲਬ ਅੰਦਰੋਂ ਨਹੀਂ ਕਮਜ਼ੋਰੀਆਂ ਨਹੀਂ ਦਿੰਦੇ ਸੋ ਸਾਰੇ ਜਿਹੜੇ ਵੀਰ ਜਿਨ੍ਹਾਂ ਦਾ ਖੂਨ ਸਰਕੂਲੇਸ਼ਨ ਹੁੰਦਾ ਜਿਨ੍ਹਾਂ ਦੇ ਜਮੀਰ ਹੈਗੀ ਆ ਜਿਨ੍ਹਾਂ ਦੇ ਸ਼ਾਰਕ ਹੈਗੀ ਆ ਹਜੇ ਨਹੀਂ ਕੁੱਤੀ ਜਿਨ੍ਹਾਂ ਨੂੰ ਲੱਗਦਾ ਸੀ ਕੈਮ ਆ ਕਿਸਾਨਾਂ ਨਾਲ ਹਮਦਰਦੀ ਹੈ ਜਿਨ੍ਹਾਂ ਨੂੰ ਸਾਰੇ ਵੀਰ ਇਹ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਜੋ ਕਿ ਦੁਨੀਆ ਦੇ ਹਰ ਕੋਨੇ ਦੇ ਵਿੱਚ ਦੇਸ਼ਾਂ ਦੇਸ਼ਾਂ ਦੇ ਵਿੱਚ ਜਿੰਨੇ ਕਿਸਾਨਾਂ ਨੇ ਹਮਦਰਦ ਬੈਠੇ ਆ ਕੋਈ ਵਕੀਲ ਬੈਠੇ ਆ ਭਾਈਚਾਰਾ ਬੈਠਾ ਜੁਡੀਸ਼ਰੀ ਕੋਈ ਜੱਜ ਸਾਹਿਬ ਬੈਠਾ ਜਿਹੜਾ ਕੋਈ ਕਿਸਾਨਾਂ ਨਾਲ ਹਮਦਰਦੀ ਰੱਖਦਾ ਐਦੇ ਉੱਤੇ ਸੂ ਮੋਟੋ ਨੋਟਿਸ ਜ਼ਰੂਰ ਲਓ ਤੇ ਦੱਸੋ ਲੋਕਾਂ ਨੂੰ ਸਾਰੇ ਯੂਨੋ ਜਿੰਨੇ ਕੋਈ ਹੈਗੀਆਂ ਆਰਗੇਨਾਈਜੇਸ਼ਨਾਂ ਸਾਰਿਆਂ ਦੇ ਵਿੱਚ ਆਪਾਂ ਹਰਤ ਸਰਕਾਰ ਦੀ ਗੱਲ ਜਾਣੀ ਚਾਹੀਦੀ ਹੈ ਵੀ ਆਪਦੇ ਸਵਿਲੀਆਣਾ ਤੇ ਆਪਦੇ ਅੰਨਦਾਤਾਾਂ ਤੇ ਜਿਹੜੇ ਘਿੰਡ ਭਰਦੇ ਆ ਘਾਟਾ ਖਾ ਕੇ ਉਹਨਾਂ ਦੇ ਕਿੰਨਾ ਤੱਕ ਕਰ ਰਹੇ ਆ ਇਹ ਅਤਿਆਚਾਰ